ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਹੈਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ। ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਹੈਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ। ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਹੈਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ। ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ। ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਾਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ। ਹਾਂਜੀ, ਆਮ ਖਾਸ ਬਾਗ ਦੇ ਵਿੱਚ ਜਿਹੜਾ ਕਿਲਾ, ਉਹਦੇ ਵਿੱਚ ਬੰਦਾ ਡਿੱਗ ਗਿਆ ਦੀ ਖੂਹ ਆ ਜਿਹੜਾ ਉੱਥੇ ਬਹੁਤ ਵੱਡਾ, ਤੇ ਉਹਨੂੰ ਤਾਂ ਕੱਢ ਲਿਆ ਤੇ ਲੈ ਗਏ ਚੱਕ ਕੇ ਮਤਲਬ ਤੇ ਹਸਪੀਟਲ 'ਚ। ਤੇ ਆ ਬਾਈ ਨੇ ਜਿਹਨੇ ਕੱਢਿਆ ਸੀ ਉਹਨੂੰ ਕੱਢ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਬਈ, ਇਹ ਖੂਹ ਦੇ ਵਿੱਚ ਦਰਖਤ ਨੇ ਬਾਹਲੇ ਵੱਡੇ ਵੱਡੇ, ਤੇ ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆ ਨਾ, ਤਾਂ ਉਹਦੇ ਵਿੱਚ ਆਲੇ ਦਾਲੇ ਫੋਟੋਆਂ ਖਿੱਚਣ ਦੇ ਮਾਰੇ ਆਪਾਂ ਉੱਪਰ ਚੜ ਜਾਣਾ, ਉੱਪਰ ਨਾ ਚੜਿਆ ਕਰੋ। ਆਹ ਦੇਖੋ, ਉਹ ਦਰਖਤਾਂ ਤੇ ਵੱਜ ਵੱਜ ਉਹਦੇ ਸੱਟ ਬਹੁਤ ਵੱਜੀ ਆ। ਤੇ ਆਹ ਦੇਖੋ, ਬਾਈ ਜੀ ਨੇ ਕੱਢਿਆ ਤੇ ਉਹ ਨਿਕਲ ਹੀ ਆਉਂਦਾ, ਉਹ ਕੱਢ ਲਿਆ। ਤੇ ਇਹ ਬਾਈ ਥੱਲੇ ਉਤਰ ਕੇ ਇਹਨੇ ਉਹਨੂੰ ਮਤਲਬ ਆਹ ਰੱਸੇ ਰੋਸੇ ਪਾ ਕੇ ਤਾਂ ਕੱਢਿਆ। ਤੇ ਆਹ ਸੰਗਤ ਦੇਖੋ ਕਿੰਨੀ ਖੜੀ ਆ ਕਿਲੇ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਬਾਈ, ਜੇ ਆਪਾਂ ਕਿਸੇ ਕਿਲੇ ਦੇ ਵਿੱਚ ਜਾਂਦੇ ਹੁੰਦੇ ਆਗੇ ਤਾਂ ਖੂਹ ਦੇ ਨੇੜੇ ਨਾ ਜਾਇਆ ਕਰੋ, ਕਿਉਂਕਿ ਪੁਰਾਣੇ ਖੂਹ ਨੇ।